ਇਸ ਜਗ੍ਹਾ ਤੇ ਕਦੇ ਸੂਬੇਦਾਰ ਵਜ਼ੀਦ ਖਾਨ ਦੀ ਕਚਹਿਰੀ ਹੁੰਦੀ ਸੀ ਤੇ ਇਸੇ ਹੀ ਜਗ੍ਹਾ ਤੇ ਸਾਹਿਬਜ਼ਾਦਿਆਂ ਨੂੰ ਝੁਕਾਉਣ ਦੇ ਲਈ ਉਹ ਛੋਟਾ ਦਰਵਾਜ਼ਾ ਖੋਲ੍ਹਿਆ ਗਿਆ ਸੀ, ਪਰ ਸਾਹਿਬਜ਼ਾਦੇ ਝੁਕੇ ਨਹੀਂ। ਵਜ਼ੀਦ ਖਾਨ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਉਹਨਾਂ ਨੇ ਜੈਕਾਰੇ ਛੱਡੇ ਸੀ ਤੇ ਇਸੇ ਹੀ ਜੈਕਾਰੇ ਬੰਦ ਕਰਾਉਣ ਦੇ ਲਈ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਾ ਦਿੱਤਾ ਗਿਆ। ਪਰ ਉਹਨਾਂ ਨੂੰ ਵਹਿਮ ਸੀ ਕਿ ਸਾਹਿਬਜ਼ਾਦਿਆਂ ਨੂੰ ਅਸੀਂ ਸ਼ਹੀਦ ਕਰ ਦਾਂਗੇ ਤਾਂ ਸਿੱਖ ਖਤਮ ਹੋ ਜਾਣਗੇ। ਜਿਸਮਾਨੀ ਤੌਰ ਤੇ ਚਾਹੇ ਸਾਹਿਬਜ਼ਾਦਿਆਂ ਨੂੰ ਉਹਨਾਂ ਨੇ ਖਤਮ ਕਰ ਦਿੱਤਾ, ਪਰ ਸਾਹਿਬਜ਼ਾਦਿਆਂ ਦੇ ਲੱਖਾਂ ਵਾਰਿਸ ਅੱਜ ਵੀ ਇਸ ਧਰਤੀ ਤੇ ਮੌਜੂਦ ਨੇ। ਪਰ ਵਜ਼ੀਦ ਖਾਨ ਦਾ ਸਾਨੂੰ ਕੋਈ ਵਾਰਿਸ ਨਹੀਂ ਦੀਂਹਦਾ। ਸੁੱਚਾ ਨੰਦ ਦੇ ਵਾਰਿਸ ਖਤਮ ਹੋ ਗਏ, ਉਹ ਸਾਰੇ ਪਾਪੀਆਂ ਦੇ ਵਾਰਿਸ ਖਤਮ ਹੋ ਗਏ। ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਨੂੰ ਖਤਮ ਕਰਨ ਵਾਲੇ ਇਹ ਵਹਿਮ 'ਚ ਸੀਗੇ ਕਿ ਸਿੱਖ ਇੱਥੇ ਕਦੇ ਪੈਰ ਨਹੀਂ ਪਾਉਣਗੇ, ਪਰ ਗੁਰੂ ਗੋਬਿੰਦ ਸਿੰਘ ਜੀ ਦੇ ਲੱਖਾਂ ਪੁੱਤਰ ਅੱਜ ਇੱਥੇ ਸਾਹਿਬਜ਼ਾਦਿਆਂ ਨੂੰ ਨਤਮਸਤਕ ਕਰਨ ਆਏ ਹੋਏ ਨੇ।